ਗਿਆਨੀ ਹਰਪ੍ਰੀਤ ਸਿੰਘ ਨੇ ਹੁੱਬ ਕੇ ਜਿਹੜੀ ਗੱਲ ਕਹੀ, ਜਿਹੜੇ ਪ੍ਰੈਸ ਬਿਆਨ ਆਇਆ, ਤੁਸੀਂ ਵੀ ਪੜ੍ਹਿਆ ਹੋਊਗਾ, ਵੀ ਜੇ ਤੁਸੀਂ ਕੀਤਾ ਤਾਂ ਗਲਤ।
ਹਾਂ ਹਾਂ
ਉਹ ਇਹ ਇਹਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਤਾਂ ਬੀਜੇਪੀ, ਤੁਹਾਨੂੰ ਤੁਹਾਨੂੰ ਪਤਾ ਹੀ ਹੈ ਕਿ ਇਸ ਤਰੀਕੇ ਦਾ ਬੰਦੀ ਸਿੰਘਾਂ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ, ਇੱਕ ਪਾਸੇ ਨਵਾਂ ਅਕਾਲੀ ਦਲ ਵੀ ਆ, ਉਹਦੇ ਪ੍ਰਧਾਨ ਵੀ ਬਣੇ ਨੇ ਜਥੇਦਾਰ ਹਰਪ੍ਰੀਤ ਸਿੰਘ, ਇਹਨੂੰ ਕਿਵੇਂ ਦੇਖਦੇ ਹੋ?
ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਦੇ ਉੱਤੇ ਕੋਈ ਬਹੁਤਾ ਅਚਰਜਨਕ ਨਹੀਂ ਹੈ, ਕਿਉਂਕਿ ਉਹ ਆਰਐਸਐਸ ਦੇ ਨਾਲ ਨੇੜੇ ਨੇ ਬਹੁਤ ਜ਼ਿਆਦਾ। ਸਭ ਨੂੰ ਕੋਈ ਉਹ ਆਪ ਹੀ ਕਹਿੰਦੇ ਨੇ ਵੀ ਮੈਂ ਹਾਂ ਮੈਂ ਕਰਦਾ Amit Shah ਜੀ ਨਾਲ ਗੱਲ, ਸੋ ਕੋਈ ਦੋ ਦੋ ਰਾਏ ਨਹੀਂ ਉਹਦੇ 'ਚ। ਤੇ ਜਿਹੜੇ ਉਹਨਾਂ ਦੇ ਨਾਲ ਨੇ ਉਹ ਤਾਂ ਸਾਰੇ ਪਹਿਲਾਂ ਹੀ ਜਾ ਜਾ ਕੇ ਵੀ ਆਏ ਨੇ ਉਹਨਾਂ ਨਾਲ ਚੋਣਾਂ ਦਾ, ਵੋਟਾਂ ਦਾ। ਸੋ ਉਸ ਕਰਕੇ ਉਹ ਕਦੇ ਦਿੱਲੀ ਦਾ ਜੋ ਦਿੱਲੀ ਪੰਜਾਬ ਨਾਲ ਕਰ ਰਹੀ ਹੈ ਉਹਦੇ ਉੱਤੇ ਨਹੀਂ ਉਹ ਕਰਨਗੇ, ਬਲਕਿ ਉਲਟਾ ਗੱਲ ਕਰਨਗੇ ਵੀ ਕਰਕੇ ਦੇਖੋ ਤਾਂ ਕਿ ਨੰਬਰ ਆਪਦੇ ਬਣਾਓ। ਸਾਡੇ ਇੱਕ ਲਾਈਨ ਤੇ ਮੈਂ ਕਹਾਂਗਾ, ਮੈਂ ਬਹੁਤ ਸਾਰੇ ਟ੍ਰੇਡ ਯੂਨੀਅਨ ਲੀਡਰਾਂ ਨੂੰ ਦੇਖਿਆ, ਬਹੁਤ ਸਾਰੇ ਹੋਰਾਂ ਨੂੰ ਦੇਖਿਆ, ਜਿਹੜੇ ਅਸਲੀ ਨੇ ਉਹ ਅਸਲੀ ਨੇ, ਉਹ ਨਹੀਂ ਬੋਦਰ ਕਰਦੇ ਸਰਕਾਰ ਕੀ ਕਰਦੇ ਕੀ ਨਹੀਂ, ਉਹ ਆਪਦੀ ਚਾਬੇ ਤੁਰਦੇ ਨੇ, ਉਹ ਨਹੀਂ ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ। ਜਿਹੜੇ ਦੂਜੇ ਨੇ ਉਹ ਜਾ ਕੇ ਬਾਬੂਆਂ ਨੂੰ ਪੁੱਛ ਪੁੱਛ ਕੇ ਜਿਹੜੇ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਵਾਲੇ ਹੁੰਦੇ ਨੇ ਵੀ ਕੀ ਹੋ ਰਿਹਾ, ਉਹ ਦੱਸ ਦਿੰਦਾ ਬਾਬੂ ਕਈ ਵਾਰੀ ਵੀ ਅੱਜ ਆਹ ਕਰ ਰਿਹਾ, ਤੇ ਉਹ ਆ ਕੇ ਬਿਆਨ ਦੇ ਦਿੰਦੇ ਵੀ ਸਰਕਾਰ ਨੂੰ ਜੇ ਨਾ ਕਰੇ ਅਸੀਂ ਐਂ ਕਰਾ ਦਾਂਗੇ, ਦੂਜੇ ਨੂੰ ਸਰਕਾਰ ਕਰਦੀ, ਉਹ ਕਹਿੰਦੇ ਦੇਖੋ ਅਸੀਂ ਬਿਆਨ ਦਿੱਤਾ ਸੀ ਤਾਂ ਹੋਇਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਕੁਛ ਹੁੰਦੀਆਂ।